ਪਹਿਲਾ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਕ ਆਮ ਘਰ ਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਬਣਾਇਆ ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਅਬਜ਼ਰਵਰ ਸ਼੍ਰੀ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ अरोड़ा ਜੀ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼ਰੀ ਕਲਸੀ ਜੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫ਼ਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸਹਿबान ਗੁਰਦੀਪ ਰੰਧਾਵਾ ਜੀ ਅਮਰਪਾਲ ਜੀ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬੈਲ ਜੀ ਹਲਕਾ ਇੰਚਾਰ ਗੁਰਦਾਸਪੁਰ ਬਲਬੀਰ ਪੰਨੂ ਜੀ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜੇ ਵਰਕਰ ਨੂੰ ਅੱਜ ਇਹ ਜਿਹੜਾ ਦਫਤਰ ਤੇ ਬਹਿਣ ਦਾ ਇਹ ਮੌਕਾ ਦਿੱਤਾ ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀੜ ਦੀ ਹੱਡੀ ਸਾਡੇ ਚੇਅਰਮੈਨ ਸਹਿਬਾਨ ਵਰਕਰ ਸਹਿਬਾਨ ਵਲੰਟੀਅਰ ਸਹਿਬਾਨ ਬਲਾਕ ਪ੍ਰਧਾਨ ਸਾਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇੱਕ ਕਰਜ਼ ਨਹੀਂ ਦੇ ਸਕਦਾ ਮੈਂ ਇਹ ਪਲ ਮੇਰੀ ਜ਼ਿੰਦਗੀ ਦੇ ਤੁਸੀਂ ਇਹ ਯਾਦਗਾਰੀ ਪਲ ਬਣਾਇਆ ਮੈਂ ਅਗਲੀ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਸਾਹ ਚੜਿਆ ਅੱਜ ਮੈਂ ਬਤੌਰ ਡਿਸਟ੍ਰਿਕਟ ਪਲਾਨਿੰਗ ਕਮੇਟੀ ਡੀਪੀਸੀ ਦਾ ਚੇਅਰ ਪਰਸਨ ਚੇਅਰਮੈਨ ਵੱਜੋਂ ਅੱਜ ਆਪਣਾ ਕਾਰਜਕਾਰ ਸੰਭਾਲਿਆ ਇਦੇ ਵਿੱਚ ਮੈਂ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਇਕੱਲੇ-ਇਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੀਸੀ ਦਫ਼ਤਰ 'ਚ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ ਚੁਕਿਆ। ਤੁਸੀਂ ਸੋਣੋ ਪੂਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿਸੇ ਵੀ ਗਲੀ ਦਾ ਮੈਂ ਫਿਰ ਕਿਹਨਾਂ ਨਾ ਪਾਰਟੀ ਹਾਈ ਕਮਾਂਡ ਨੂੰ ਵਾਦਾ ਕੀਤਾ ਸੀਗਾ ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ ਔਰ ਡੀਸੀ ਦਫ਼ਤਰ ਆਵੇ ਤਾਂ ਪਹਿਲੋਂ 318 ਕਮਰੇ ਦੇ ਵਿੱਚ ਆਵੇ ਤੇ ਉਹਨਾਂ ਕੋਈ ਨਹੀਂ ਆਉਂਦਾ ਇਸ ਦਫ਼ਤਰ ਦੇ ਵਿੱਚ 70 ਵਿਭਾਗਮੇ ਨੇ ਇਸ ਦਫ਼ਤਰ ਦੇ ਵਿੱਚ ਤੇ ਉਹਦਾ ਕੰਮ ਇਸ ਦਫ਼ਤਰੋਂ ਬੜਾ ਬਖੂਬੀ ਕਰਾਇਆ ਜਾਊਗਾ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਦਫ਼ਤਰ ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਬੈਠਾ ਕਰੂੰਗਾ ਮੰਡੇ ਟੂ ਫਰਾਈਡੇ ਤੇ ਦਫ਼ਤਰ 9 ਤੋਂ 5 ਖੁੱਲ੍ਹਾ ਕਰੂੰਗਾ ਜਿੰਨੇ ਕੋਈ ਡੀਸੀ ਦਫ਼ਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਦਾ ਕੋਈ ਵੀ ਕਿਸੇ ਦਾ ਕੋਈ ਕੰਮ ਆ ਤੁਸੀਂ ਸਾਡੇ ਕੋਲ ਆਓ ਅਸੀਂ ਤੁਹਾਡੇ ਨਾਲ ਟੀਮ ਬਕਾਇਦਾ ਇੱਥੇ ਲਾ ਕੇ ਤੁਹਾਨਾਂ ਨਾਲ ਹੈਲਪ ਕਰਾਂਗੇ ਬਤੌਰ ਡੀਪੀਸੀ ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ ਇਹਦੇ ਵਿੱਚ ਕੁਝ ਫੰਡਸ ਆਉਂਦੇ ਨੇ ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ ਬਹੁਤ ਸਤਿਜ्ञਤਾ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਨੇ ਉਹਦੀ ਨਿਗਰਾਨੀ ਕਰਨੀ ਉਹਦੀ ਦੇਖਰੇਖ ਕਰਨੀ ਮੈਂ ਉਹ ਵੀ ਵਾਅਦਾ ਕਰਦਾ ਕਿ ਬੜੀ ਇਮਾਨਦਾਰੀ ਨਾਲ ਕਰਾਂਗੇ ਤੇ ਤੀਸਰਾ ਜਿਹੜਾ ਮੈਂ ਸਮਝਦਾ ਬੜਾ ਵੱਡਾ ਜਿਹੜਾ ਜਦੋਂ ਆਪਾਂ ਇਹਦਾ ਕੋਰਮ ਬਣਾ ਕੇ ਮੈਂ ਸਮਝਦਾ ਅਸੀਂ ਆਪਣੇ ਜ਼ਿਲ੍ਹੇ ਲਈ ਕੋਈ ਬਹੁਤ ਵੱਡੇ ਇੱਕ ਦੋ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ ਜਿਹਦੇ ਚ ਚਾਹੇ ਕੋਈ ਮੈਡੀਕਲ ਕਾਲਜ ਜਾਂ ਕੋਈ ਹੋਰ ਕੋਈ ਵੱਡੀ ਇੰਡਸਟਰੀ ਮੈਂ ਥਰੂ ਡੀਪੀਸੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦੀ ਮੀਟਿੰਗ ਨੂੰ ਬਕਾਇਦਾ ਪੂਰੇ ਕੋਰਮ ਦੇ ਨਾਲ ਚੇਅਰ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੋਈ ਵੱਡਾ ਇੱਥੇ ਪ੍ਰੋਜੈਕਟ ਜਿਹੜਾ ਵਾ ਉਹ ਜ਼ਿਲ੍ਹੇ ਲਈ ਲਿਆਂਦਾ ਜਾਵੇ ਇਸ ਤੋਂ ਬਾਅਦ ਮੈਂ ਇਹ ਰਿਕਵੈਸਟ ਕਰਨਾ ਚਾਹੁੰਦਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਮ ਘਰਾਂ ਦੇ ਨੌਜਵਾਨ ਲੱਭਦੇ ਆ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਕਾਮ ਘਰ ਦੇ ਨੌਜਵਾਨ ਨੂੰ ਮੇਰੇ ਨਾਲ ਖੜੇ ਪੰਜਾਬ ਦਾ ਪ੍ਰਧਾਨ ਬਣਾਤਾ ਇਹ ਸਿਰਫ ਆਮ ਆਦਮੀ ਪਾਰਟੀ ਆ ਮੇਰਾ ਕੋਈ ਪਿਛੋਕੜ ਨਹੀਂ ਮੇਰੇ ਕੋਈ ਗ੍ਰੈਂਡਫਾਦਰ ਨਾ ਫਾਦਰ ਕਿਸੇ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ ਤੇ ਮੈਨੂੰ ਜ਼ਿਲ੍ਹੇ ਦੀ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਚੇਅਰਮੈਨ ਐਡਾ ਵਡਾ ਬਣਾਇਆ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਆਈ ਆ ਤੇ ਅੰਨਾ ਵੰਡੇ ਰਿਓੜੀਆਂ ਮੋੜ ਮੋੜ ਆਪਣੇ ਆਪ ਨੂੰ ਦੇਵੇ ਠੀਕ ਹੈ ਜੀ ਇਹ ਮੈਂ ਕਾਂਗਰਸ ਦੇ ਵਿੱਚ ਜਿਹੜੇ ਕੋਈ ਵਧੀਆ ਨੌਜਵਾਨ ਵਰਕਰ ਨੇ ਉਹਨਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਤੁਹਾਡੀ ਪਾਰਟੀ ਤੁਹਾਡੀ ਨੂੰ ਤੁਹਾਡੇ ਤੇ ਨਜ਼ਰ ਹੀ ਨਹੀਂ ਪੈਣੀ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਸੋ ਮੈਂ ਸਮਾਪਤ ਕਰਨ ਤੋਂ ਆਪਣੀ ਬਾਈਟ ਇਹ ਕਹਿਣਾ ਚਾਹਨਾ ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਵਿੱਚ ਹੜ੍ਹ ਆਈ ਸੀ 400 ਤੋਂ ਵੱਧ ਜਿਹੜੇ ਆ ਉਹ ਪਿੰਡ ਖੜਾ ਦੇ ਕਾਰਨ ਪ੍ਰਭਾਵਿਤ ਹੋਏ ਤੇ ਮੈਂ ਆਪਣਾ ਕਿੰਨੇ ਬੂੰਦ ਬੂੰਦ ਨਾਲ ਸਾਗਰ ਭਰਦਾ ਤੇ ਮੈਂ ਆਪਣੀ ਛੋਟੀ ਜੀ ਬੂੰਦ ਬਤੌਰ ਚੇਅਰਮੈਨ ਆਪਣੀ ਪਹਿਲੇ ਮਹੀਨੇ ਦੀ ਸੈਲਰੀ ਇਹ ਮੈਂ ਡੋਨੇਟ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਾਹਤ ਕਾਰਜ ਲਈ ਮਿਸ਼ਨ ਚਲਾਇਆ ਮਿਸ਼ਨ ਚੜ੍ਹਦੀ ਕਲਾ ਉਹਦੇ 'ਚ ਮੈਂ ਆਪਣੀ 1 ਮਹੀਨੇ ਦੀ ਸੈਲਰੀ ਅੱਜ ਇਸ ਦਿਨ 'ਤੇ ਮੈਂ ਡੋਨੇਟ ਕਰਨਾ ਮੈਂ ਕੀਤੀ ਆ ਸੋ ਇੰਨਾ ਹੀ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਆ ਜੀ ਦੇ ਦੇਖੋ ਜੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਅੱਜ ਬੜੀ ਖੁਸ਼ੀ ਨਾਲ ਆਇਆ ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਮੌਕਾ ਮਿਲਦਾ ਹੈ ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਜੋਬ ਰੰਦਾਵਾ ਜਿਸ ਨੂੰ ਅੱਜ ਪਲਾਨਿੰਗ ਬੋਰਡ ਦੇ ਚੇਅਰਮੈਨ ਤੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਅੱਜ ਬਤੌਰ ਕੁਰਸੀ ਤੇ ਜ਼ਿੰਮੇਵਾਰੀ ਦੇ ਤੇ ਬਿਠਾਇਆ ਗਿਆ ਹੈ ਔਰ ਮੈਨੂੰ ਮਾਣ ਵੀ ਹੈ ਕਿਉਂਕਿ ਅਸੀਂ ਸਾਡੀ ਬੈਕਗ੍ਰਾਉਂਡ ਕੋਈ ਸਿਆਸਤ ਚ ਨਹੀਂ ਸੀ ਆਮ ਘਰਾਂ ਚ ਉੱਤੇ ਸਾਂ ਪਰ ਆਪਣੇ ਪੰਜਾਬ ਲਈ ਦਰਦ ਰੱਖਦੇ ਸਾਂ ਆਪਣੇ ਹਲਕੇ ਲਈ ਦਰਦ ਰੱਖਦੇ ਸਾਂ ਵੀ ਕੁਝ ਵਧੀਆ ਕਰਕੇ ਜਾਈਏ ਪਰ ਮੌਕਾ ਨਹੀਂ ਸੀ ਮਿਲਣਾ ਪਰ ਇੱਕ ਗੱਲ ਮਾਰਨਾ ਕਹਿ ਸਕਦਾ ਐਰਵਿੰਦ ਕੇਜਰੀਵਾਲ ਜੀ ਦੀ ਸੋਚ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ੇ ਅੱਜ ਆਮ ਘਰਾਂ ਦੇ ਜਵਾਬ ਉਹਨਾਂ ਕੁਰਸੀਆਂ ਤੇ ਅੱਜ ਭਗਵੰਤ ਮਾਨ ਜੀ ਨੇ ਬਠਾਤਾ ਜਿੱਥੇ ਕਦੀ ਇਹਨਾਂ ਦਫ਼ਤਰਾਂ ਦੇ ਲਾਗੂ ਨੂੰ ਲੰਘੇ ਨਹੀਂ ਸੀ। ਸੋ ਮੈਨੂੰ ਖੁਸ਼ੀ ਹੈ। ਔਰ ਇਹੋ ਬੇਨਤੀ ਹੈ ਜਿਲ੍ਹਾ ਗਰਦਾਸਪੁਰ ਦੇ ਵਰਕਰਾਂ ਨੂੰ। ਇਹ ਦਫ਼ਤਰ ਤੁਹਾਡਾ ਆਪਣਾ ਹੈ। ਇਹ ਦਫ਼ਤਰ ਤੁਹਾਡਾ ਖੁੱਲ ਚੁਕਿਆ ਹੈ। 9 ਤੋਂ 5 ਦੇ ਦਫ਼ਤਰ ਖੁੱਲਿਆ ਰਹੇ। ਜਿਹਦੇ 'ਚ ਬਤੌਰ ਜਵਬਦੰਦਾਵਾ ਦੀ ਡਿਊਟੀ ਲਈ ਗਈ ਹੈ। ਕੋਈ ਵੀ ਵਰਕਰ ਆਪਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਕਿਸੇ ਦਾ ਵੀ ਕੋਈ ਕੰਮ ਰੁਕਦਾ। ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ। ਉਹਦੇ ਵਾਸਤੇ 100 ਦੇ ਦਰਵਾਜ਼ੇ ਪੂਰੇ ਬੁਨੇ ਨੇ ਜਦੋਂ ਮਰਜੀ ਆਓ ਇੱਥੇ ਆ ਕੇ ਆਪਣਾ ਕੰਮ ਜ਼ਰੂਰ ਕਰਵਾਓ ਔਰ ਜਿੰਨੇ ਜੋਗੇ ਵੀ ਅਸੀਂ ਆਮ ਆਦਮੀ ਪਾਕਿਸਤਾਨ ਦੇ ਸਿਪਾਹੀ ਆ ਅਸੀਂ ਸਾਰਾ ਪਰਿਵਾਰ ਹੈ ਤਗੜੇ ਹੋ ਕੇ ਜਿੱਦਾਂ ਤਰਨਤਾਰ ਦੇ ਵਿੱਚ ਝੰਡਾ ਬਲੰਦ ਕੀਤਾ ਹੈ ਕਹਿੰਦੇ ਅਸੀਂ ਸੈਮੀਫਾਈਨਲ ਮੈਚ ਆ ਕਹਿੰਦੇ ਸੀ ਸਾਰੇ ਨਤੀਜਾ ਮਿਲ ਗਿਆ 27 ਦਾ ਆਗਾਜ਼ ਸ਼ੁਰੂ ਹੈ ਅੱਜ ਫਿਰ ਡੀਸੀ ਦਫ਼ਤਰ ਗਰਦਾਪੁਰ ਤੋਂ ਪਹਿਲਾ ਪੈਰ ਵੀ ਰੱਖ ਦਿੱਤਾ ਹੁਣ ਵੇਖੀ ਜਾਓ ਚੜੂ ਵਜਦਾ ਕਿੱਥੇ ਹੈ